ਪ੍ਰੋਪੰਜਾਬੀ ਟੀਵੀ ਦੇ ਤੁਹਾਡਾ ਸਵਾਗਤ ਹੈ ਮੈਂ ਮਨਦੀਪ ਜੋਸ਼ ਸਿੰਘ ਤਾਂ ਅਮਰੀਕਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਤੇ ਵਾਈਟ ਹਾਊਸ ਦੇ ਵੱਲੋਂ ਕੋਈ ਜਾਣਕਾਰੀ ਸਾਂਝੀ ਕੀਤੀ ਗਈ ਹੈ ਡੋਨਲਡ ਟਰੰਪ ਬਹੁਤ ਸਖਤ ਫੈਸਲਾ ਲੈਣ ਜਾ ਰਿਹਾ ਹੈ ਪਰਵਾਸੀਆਂ ਨੂੰ ਲੈ ਕੇ ਪਰਵਾਸੀਆਂ ਦੀ ਡਿਪੋਰਟੇਸ਼ਨ ਪਿਛਲੇ 2-3 ਮਹੀਨਿਆਂ ਦੇ ਵਿੱਚ ਤੁਹਾਨੂੰ ਯਾਦ ਹੋਊਗਾ ਵੱਖ-ਵੱਖ ਦੇਸ਼ਾਂ ਦੇ ਵਿੱਚ ਜਿਹੜੇ ਇਲੀਗਲ ਤੌਰ ਤੇ ਰਹਿ ਰਹੇ ਸੀ ਪਰਵਾਸੀ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਤੇ ਭਾਰਤ ਦੇ ਵਿੱਚ ਵੀ ਜਿਹੜੇ ਮਾਈਗ੍ਰੈਂਟ ਸੀ ਉਹ ਆਏ ਔਰ ਜਦੋਂ ਤਿੰਨ ਜਹਾਜ਼ ਅੰਮ੍ਰਿਤਸਰ 에ਅਰਪੋਰਟ ਦੇ ਉੱਪਰ ਉਤਰਦੇ ਆ ਤਾਂ ਉਸ ਤੋਂ ਬਾਅਦ ਸਿਆਸਤ ਵੀ ਬਹੁਤ ਭੱਗਦੀ ਆ ਤੇ ਹੁਣ ਅਮਰੀਕਾ ਦੇ ਵਿੱਚ ਇੱਕ ਵੱਡੀ ਉਤਲ ਪੁਤਲ ਹੋਣ ਜਾ ਰਹੀ ਹੈ ਡੋਨਲਡ 트੍ਰੰਪ ਦੇ ਵੱਲੋਂ ਇੱਕ ਸਾਲ ਦੇ ਵਿੱਚ 10 ਲੱਖ ਮਾਈਗ੍ਰੈਂਟਸ ਨੂੰ ਆਪਣੇ ਦੇਸ਼ ਚੋਂ ਬਾਹਰ ਕੱਢਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਇੱਕ ਪੂਰੀ ਰਣਨੀਤੀ ਬਣ ਰਹੀ ਹੈ ਇੱਕ ਪੂਰੀ ਲਿਸਟ ਤਿਆਰ ਕੀਤੀ ਜਾ ਰਹੀ ਹੈ ਇੰਨਾ ਮਾਈਗ੍ਰੈਂਟਸ ਦੀ ਜਿਨ੍ਹਾਂ ਨੂੰ ਬਾਹਰ ਕੱਢਿਆ ਜਾਏਗਾ ਔਰ ਇਹ ਨਾਗਰਿਕ ਜਿਹੜੇ ਨੇ 30 ਦੇਸ਼ਾਂ ਦੇ ਨੇ 30 ਦੇਸ਼ਾਂ ਦੇ ਨਾਗਰਿਕ ਨੇ ਕੁੱਲ ਔਰ ਉਹਨਾਂ 30 ਦੇਸ਼ਾਂ ਨੂੰ ਪਹਿਲਾਂ ਤੋਂ ਹੀ ਜਿਹੜਾ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਡੋਨਲਡ 트੍ਰੰਪ ਆਫਿਸ ਦੇ ਵੱਲੋਂ ਵਾਈਟ ਹਾਊਸ ਦੇ ਵੱਲੋਂ ਪਹਿਲਾਂ ਤੇ ਉਹਨਾਂ 30 ਦੇਸ਼ਾਂ ਦੇ ਨਾਲ ਗੱਲ ਚੱਲ ਰਹੀ ਹੈ ਕਿ ਤੁਹਾਡੇ ਨਾਗਰਿਕ ਤੁਹਾਨੂੰ ਵਾਪਸ ਭੇਜਾਂਗੇ ਤਾਂ ਪਿਛਲੇ ਸਾਲਾਂ ਦੇ ਵਿੱਚ ਜਦੋਂ ਵੱਖ-ਵੱਖ ਸਰਕਾਰਾਂ ਰਹੀਆਂ ਤੁਹਾਨੂੰ ਯਾਦ ਹੋਊਗਾ ਜਦੋਂ ਬਰਾਕ ਓਬਾਮਾ ਰਾਸ਼ਟਰਪਤੀ ਸੀ ਜਦੋਂ ਬਰਾਕ ਓਬਾਮਾ ਰਾਸ਼ਟਰਪਤੀ ਸੀ ਤਾਂ ਉਸ ਵੇਲੇ 40 ਲੱਖ ਲੋਕਾਂ ਨੂੰ ਬਾਹਰ ਕੱਢਣ ਦੀ ਗੱਲ ਚੱਲੀ ਸੀ ਤੇ ਹੁਣ 10 ਲੱਖ ਜਿਹੜੇ ਪ੍ਰਵਾਸੀ ਨੇ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਏਗਾ ਹਾਲਾਂਕਿ ਡੋਨਲਡ ਟਰੰਪ ਲਗਾਤਾਰ ਜਿਹੜੇ ਫੈਸਲੇ ਡਿਪੋਰਟੇਸ਼ਨ ਨੂੰ ਲੈ ਕੇ ਲੈ ਰਹੇ ਨੇ ਉਹ ਸਾਰੇ ਫੈਸਲੇ ਲਾਗੂ ਵੀ ਕਰ ਰਹੇ ਨੇ ਹਾਲਾਂਕਿ ਕਈ ਪਿਛਲੇ ਦਿਨਾਂ ਦੇ ਵਿੱਚ ਟੈਰਿਫ ਨੂੰ ਲੈ ਕੇ ਜਿਹੜੀਆਂ ਬਿਆਨਬਾਜ਼ੀਆਂ ਹੋਈਆਂ ਉਹ ਤਾਂ ਪੂਰੀਆਂ ਨਹੀਂ ਪਈਆਂ ਪਰ ਡਿਪੋਰਟੇਸ਼ਨ ਨੂੰ ਲੈ ਕੇ ਬਹੁਤ ਸਖਤ ਹੈ ਟਰੰਪ ਕਿਉਂਕਿ ਲਗਾਤਾਰ ਇੱਕੋ ਗੱਲ ਟਰੰਪ ਕਹਿ ਰਿਹਾ ਹੈ ਕਿ ਅਸੀਂ ਆਪਣੇ ਦੇਸ਼ ਦੇ ਵਿੱਚ ਪ੍ਰਵਾਸੀਆਂ ਨੂੰ ਜਿਹੜਾ ਹੈਗਾ ਜਿਹੜੇ ਇਲੀਗਲ ਤੌਰ ਤੇ ਇੱਥੇ ਰਹਿੰਦੇ ਨੇ ਜਾਂ ਇਲੀਗਲ ਤੌਰ ਤੇ ਰਹਿ ਕੇ ਤੇ ਕ੍ਰਾਈਮ ਕਰਦੇ ਆ ਸੀ ਪ੍ਰਵਾਸੀਆਂ ਤੇ ਜਿਹੜਾ ਨਸ਼ਾ ਉਸ ਤੋਂ ਆਪਣੇ ਦੇਸ਼ ਨੂੰ ਬਚਾਉਣਾ ਹਾਲਾਂਕਿ ਜਿਹੜੇ 10 ਲੱਖ 1 ਮਿਲੀਅਨ ਦੇ ਕਰੀਬ ਪ੍ਰਵਾਸੀ ਹੋਣਗੇ ਮਾਈਗ੍ਰੈਂਟਸ ਹੋਣਗੇ ਇਹਨਾਂ ਦਾ ਕੀ ਹੋਏਗਾ ਪਿਛੋਕੜ ਕੌਣ ਨੇ ਇਹ ਕਿੰਨਾਂ ਨੂੰ ਬਾਹਰ ਕੱਢਿਆ ਜਾਏਗਾ ਕਿਹੜੇ ਕਿਹੜੇ ਆਧਾਰ ਦੇ ਉੱਪਰ ਬਾਹਰ ਕੱਢਿਆ ਜਾਏਗਾ ਕੀ ਬੇਸ ਬਣਾਇਆ ਜਾਊਗਾ ਇਹ ਸਾਰੇ ਪੈਰਾਮੀਟਰਸ ਅਜੇ ਨਸ਼ਰ ਨਹੀਂ ਹੋਏ ਅਜੇ ਪਬਲਿਕਲੀ ਸਾਹਮਣੇ ਨਹੀਂ ਆਏ ਪਰ ਇਹ ਖਬਰ ਜ਼ਰੂਰ ਸਾਹਮਣੇ ਆਈ ਹੈ ਕਿ 10 ਲੱਖ ਪ੍ਰਵਾਸੀਆਂ ਨੂੰ 10 ਲੱਖ ਮਾਈਗ੍ਰੈਂਟਸ ਨੂੰ ਜਿਹੜਾ ਹੈ ਟਰੰਪ ਬਾਹਰ ਦਾ ਰਸਤਾ ਦਿਖਾਏਗਾ ਅਮਰੀਕਾ ਚੋਂ 1 ਮਿਲੀਅਨ ਦੇ ਕਰੀਬ ਅਗਲੇ 1 ਸਾਲ ਦੇ ਵਿੱਚ ਜਿਹੜਾ ਪ੍ਰਵਾਸੀ ਅ ਅਮਰੀਕਾ ਦੇ ਵਿੱਚ ਨਹੀਂ ਰਹਿਣਗੇ ਉਹਨਾਂ ਨੂੰ ਬਾਹਰ ਕੱਢਿਆ ਜਾਊਗਾ ਤੇ ਬਾਰ ਬਾਰ ਅਸੀਂ ਉਹੀ ਗੱਲ ਦੱਸ ਰਹੇ ਹਾਂ ਕਿ ਕਿਹੜੇ ਪ੍ਰਵਾਸੀਆਂ ਨੂੰ ਕੱਢਣਾ ਹੈ ਕੀ ਇਸ ਦਾ ਆਧਾਰ ਬਣਾਉਣਾ ਹੈ ਕੀ ਸਾਰੇ ਕਾਜ ਦਾ ਬੇਸ ਹੋਊਗਾ ਕੀ ਪ੍ਰੋਸੀਜਰ ਹੋਊਗਾ ਇਸ ਦੇ ਬਾਰੇ ਅਜੇ ਤੱਕ ਕੁਝ ਵੀ ਪਬਲੀਕਲੀ ਸਾਹਮਣੇ ਨਹੀਂ ਆਇਆ ਪਰ ਇੰਨੀ ਕ ਜਾਣਕਾਰੀ ਜਰੂਰ ਸਾਹਮਣੇ ਆਈ ਹੈ ਕਿ 30 ਦੇਸ਼ਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ ਅਮਰੀਕਾ ਦੀ ਉਹਨਾਂ 30 ਦੇਸ਼ਾਂ ਨੂੰ ਕਹਿ ਦਿੱਤਾ ਗਿਆ ਹੈ ਕਿ ਤੁਹਾਡੇ ਨਾਗਰਿਕਾਂ ਨੂੰ ਅਸੀਂ ਡਿਪੋਰਟ ਕਰਕੇ ਵਾਪਸ ਭੇਜਾਂਗੇ ਤੇ ਹੁਣ ਇਹ 10 ਲੱਖ ਜਿਹੜੇ ਪ੍ਰਵਾਸੀ ਨੇ ਇਹਨਾਂ ਦੇ ਵਿੱਚ ਬਹੁਤ ਸਾਰੇ ਭਾਰਤੀ ਵੀ ਹੋ ਸਕਦੇ ਆ ਭਾਰਤੀ ਪੰਜਾਬੀ ਹਰਿਆਣਵੀ ਗੁਜਰਾਤੀ ਸਾਰੇ ਬਾਹਰ ਆਏ ਸੀ ਡਿਪੋਰਟ ਹੋ ਕੇ ਜਦੋਂ ਪਿਛਲੇ ਦਿਨਾਂ ਦੇ ਵਿੱਚ ਡਿਪੋਰਟੇਸ਼ਨ ਸ਼ੁਰੂ ਹੁੰਦੀ ਹੈ ਤੇ ਹੁਣ ਡੋਨਲਡ 트੍ਰੰਪ ਦੇ ਵੱਲੋਂ ਜੇ ਫੈਸਲਾ